ਪਖੰਡੀ ਸਾਧ ਨੇ ਮਗਰ ਲਾ ਕੇ ਘਰੋਂ ਕਹਿੰਦਾ ਵੀ ਤੌੜਾ ਮੈਂ ਤੁਹਾਡੇ ਘਰੋਂ ਕੱਢੂੰਗਾ ਸੋਨੇ ਦਾ, ਨੱਪ ਕੇ ਆਪ ਗਿਆ। ਇਹਨਾਂ ਨੂੰ ਕੀ ਕੀਤਾ ਉਹਨੇ ਇੱਕ ਝਾਂਸੇ ਦੇ ਵਿੱਚ, ਗੁਆਂਢੀ ਵੀ ਨਾਲ ਰਲੇ ਹੋਏ ਸੀ ਸਾਧ ਦੇ, ਕਿਉਂਕਿ ਸਾਧ ਉਹਨਾਂ ਨੂੰ ਪੈਸੇ ਦਿੰਦਾ ਸੀ ਵੀ ਮੈਨੂੰ ਬੰਦੇ ਮਿਲਾਓ, ਬੰਦੇ ਫਸਵਾਓ। ਉਹਨੇ ਬੰਦੇ ਨੇ ਕੀ ਕੀਤਾ, ਮਾਰ ਕੇ ਚਾਰ ਲਾਂਘਾ ਇੱਧਰੋਂ, ਮਾਰ ਕੇ ਚਾਰ ਲਾਂਘਾ ਇੱਧਰੋਂ, ਉਹਨੂੰ ਤੌੜਾ ਕੱਢ ਕੇ ਦਿੱਤਾ। ਇਹਨਾਂ ਦੀ ਮੁੜ ਕੇ ਕੁੜੀ ਕੋਈ ਗਲਤ ਸੀਗੀ, ਕਿਸੇ ਮੁੰਡੇ ਨਾਲ ਗੱਲਬਾਤ ਕਰਦੀ ਸੀ, ਭੱਜਣ ਨੂੰ ਫਿਰਦੀ ਸੀ। ਇਹਨਾਂ ਨੇ ਕਿਹਾ ਬਾਬਾ ਵੀ ਸਾਡੇ ਆਹ ਕੰਮ ਹੋਈ ਜਾਂਦਾ। ਉਹਨੇ ਦੋ ਲੱਖ ਰੁਪਈਆ ਉਹ ਵੀ ਫਸਾਤਾ ਕੁੜੀ ਪਿੱਛੇ, ਕੁੜੀ ਵੀ ਭੱਜ ਗਈ, ਪੈਸੇ ਵੀ ਗਏ। ਮੁੜ ਕੇ ਇਹਨਾਂ ਦਾ ਰੌਲਾ ਪੈ ਗਿਆ, ਬਹੁਤ ਹਾਲਾਤ ਮੰਦੇ ਸੀ, ਪਰ ਹੁਣ ਇਹਨਾਂ ਨੂੰ ਪੈਸੇ ਤਾਂ ਮਿਲ ਗਏ, ਕੁੱਟ ਕਟਾਪਾ ਹੋ ਗਿਆ। ਅਤੇ ਆਪਾਂ ਬੰਦੇ ਨਾਲ ਗੱਲ ਕਰਾਵਾਂਗੇ ਜਿਹੜੇ ਬੰਦੇ ਦੀ ਗੱਲਬਾਤ ਹੋਈ ਆ, ਜਿਹੜਾ ਰੌਲਾ ਪਿਆ, ਜਿਹਦੀ ਭੈਣ ਭੱਜੀ ਆ, ਦੋ ਲੱਖ ਰੁਪਈਆ ਵੀ ਗਿਆ ਸੀ। ਆ ਜਾ ਬਾਈ, ਮਾੜਾ ਜਿਹਾ ਖਿੱਚ ਕੇ ਯਾਰ ਕਰ ਗੱਲ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿਹੋ ਜਿਹੀ ਵੀ ਜਿਹੜੀ ਆਪਾਂ ਬੋਬਣੇ ਸਾਧਾਂ ਦੇ ਪਿੱਛੇ ਤੁਰੇ ਫਿਰਦੇ ਹਾਂ ਵੀ ਸਾਡਾ ਜੀ ਆਹ ਸੰਵਰ ਜੇ, ਸਾਡਾ ਆਹ ਸੰਵਰ ਜੇ ਅਤੇ ਸਾਨੂੰ ਆਹ ਬਣ ਜੇ, ਸਾਡਾ ਉਹ ਬਣ ਜੇ। ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਦੀ ਬਜਾਏ ਆਪਾਂ ਉੱਧਰ ਨੂੰ ਤੁਰ ਪੈਂਦੇ ਹਾਂ ਅਤੇ ਸਾਡੇ ਨਾਲ ਕਈ ਵਾਰੀ ਚੰਗਾ ਹੁੰਦਾ ਹੁੰਦਾ ਉਹ ਮਾੜਾ ਕਰ ਜਾਂਦੇ ਆ। ਇਹ ਬਾਈ ਨਾਲ ਵੀ ਇਹੀ ਘਟਨਾ ਵਾਪਰੀ ਹੈ, ਇਹਨੂੰ ਇਹੋ ਜਿਹੇ ਹਿਸਾਬ ਨਾਲ ਫਸਾਇਆ, ਘਰ ਦਾ ਜੀਅ ਵੀ ਗਿਆ ਅਤੇ ਦੋ ਲੱਖ ਰੁਪਈਆ ਵੀ ਗਿਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਕੀ ਹਾਲ ਹੈ ਬਾਈ?
ਵਧੀਆ ਬਈ।
ਕੀ ਕਹਾਣੀ ਵਾਪਰੀ ਸਾਰੀ ਦੱਸੋ।
ਕਹਾਣੀ ਇਹ ਵਾਪਰੀ ਆ ਬਈ, ਜਿਹੜੀ ਤੁਸੀਂ ਗੱਲ ਕਹੀ ਹੈ ਵੀ ਗੁਰੂ ਘਰਾਂ ਦੇ ਵਿੱਚ ਨਹੀਂ ਜਾਂਦੇ, ਜਮਾਂ ਤੁਹਾਡੀ ਗੱਲ ਸਹੀ ਹੈ ਬਈ, ਤਾਂ ਹੀ ਧੋਖਾ ਖਾਂਦੇ ਹਾਂ ਆਪਾਂ।
ਹੂੰ
ਵੀ ਆਪਾਂ ਇਹਨਾਂ ਗੁਰੂ ਘਰਾਂ ਦੇ ਵਿੱਚ ਨਹੀਂ ਜਾਂਦੇ ਜਾਂ ਗੁਰਦੁਆਰਿਆਂ 'ਚ ਨਹੀਂ ਜਾਂਦੇ, ਆਪਾਂ ਸਿੱਖ ਕੌਮ ਦੇ ਬੰਦੇ ਹੋ ਗਏ, ਆਪਾਂ ਸਾਧਾਂ ਕੋਲ ਤੁਰੇ ਫਿਰਦੇ ਹਾਂ, ਡੇਰਿਆਂ 'ਚ ਤੁਰੇ ਫਿਰਦੇ ਹਾਂ, ਹੈ ਨਾ। ਸਾਧ ਸਾਧ ਸਾਰੇ ਨਹੀਂ ਮਾੜੇ ਹੁੰਦੇ, ਪਰ ਕਈ ਇਹੋ ਜਿਹੇ ਸਾਡੇ ਯਾਰ ਜਿਹੜੇ ਕਈ ਇਹੋ ਜਿਹੇ ਬੰਦੇ ਹੁੰਦੇ ਜਿਹੜੇ ਸਾਨੂੰ ਬੱਸ 'ਚ ਕਰਕੇ ਆਪ ਸਾਰਾ ਕੁਝ ਉਜਾੜ ਕੇ ਰੱਖ ਦਿੰਦੇ ਆ। ਅਤੇ ਬਈ ਸਾਡੇ ਨਾਲ ਵੀ ਇੱਦਾਂ ਹੀ ਹੋਇਆ।
ਕੀ ਗੱਲ ਵਾਪਰੀ, ਕੀ ਕਹਾਣੀ?
ਦੋ ਲੱਖ ਰੁਪਈਆ ਸਾਧ ਸਾਡੇ ਤੋਂ ਖਾ ਗਿਆ। ਸਾਡੀ ਕੁੜੀ ਕਿਸੇ ਨਾਲ ਗੱਲਬਾਤ ਸੀ, ਉਹ ਕਹਿੰਦਾ ਵੀ ਨਹੀਂ ਭੱਜਦੀ ਤੁਹਾਡੀ ਕੁੜੀ, ਗਲਤ ਨਹੀਂ ਹੁੰਦੀ, ਅਤੇ ਉਹ ਸਾਡੀ ਕੁੜੀ ਵੀ ਭੱਜ ਗਈ ਬਈ। ਅਤੇ ਸਾਡੇ ਘਰੋਂ ਤੌੜਾ ਵੀ ਕੱਢਿਆ ਬਈ ਸੋਨੇ ਦਾ ਉਹਨੇ।
ਤੋੜੇ ਵਾਲੀ ਕੀ ਕਹਾਣੀ ਹੈ? ਤੋੜੇ ਵਾਲੀ ਮਾੜੀ ਦੱਸੋ ਵੀ।
ਮੈਂ ਗੱਲ ਦੱਸਦਾ ਬਈ ਸਾਰੀ ਤੈਨੂੰ ਗੱਲ ਕੀ ਹੋਈ ਆ। ਉਹ ਬਾਬਾ ਨਾ ਯਾਰ, ਬਾਬਾ ਕਿਤੇ ਸਾਡੇ ਗੁਆਂਢੀਆਂ ਦੇ ਆਇਆ ਹੋਇਆ ਸੀਗਾ, ਠੀਕ ਹੈ, ਗੁਆਂਢੀਆਂ ਦੇ ਆਇਆ ਹੋਇਆ ਸੀਗਾ ਅਤੇ ਗੁਆਂਢੀ ਉਹ ਤੋਂ ਇਲਾਜ ਇਲੂਜ ਕਰਾਉਂਦੇ ਹੁੰਦੇ ਸੀਗੇ ਯਾਰ। ਸਾਨੂੰ ਨਹੀਂ ਪਤਾ ਸੀਗਾ ਨਾ ਵੀ ਗੁਆਂਢੀਆਂ ਦੇ ਨਾਲ ਸਿਸਟਮ ਇਹਨਾਂ ਦਾ ਜੇ ਕਿਵੇਂ ਚੱਲ ਰਿਹਾ ਸਾਡਾ ਉਹ, ਕਿਉਂਕਿ ਉਹ ਜਿਹੜੇ ਗੁਆਂਢੀ ਸੀਗੇ ਉਹ ਸਾਰੇ ਭੇਜ ਦਿੰਦੇ ਸੀਗੇ ਸਾਡੇ ਪਿੰਡ ਦੇ, ਪਿੰਡ ਦੇ ਭੇਜ ਦਿੰਦੇ ਸੀਗੇ ਉਹ, ਸਾਨੂੰ ਨਹੀਂ ਪਤਾ ਸੀਗਾ।
ਹੂੰ ਹੂੰ ਅੱਛਾ।
ਸਾਨੂੰ ਐਂ ਸਾਨੂੰ ਕਿਸੇ ਗੁਆਂਢੀ ਨੇ ਕਹਿ ਤਾ ਵੀ ਐਂ ਕਰਕੇ ਯਾਰ ਤੁਸੀਂ ਇਲਾਜ ਕਰਾ ਲਓ ਜੇ ਕਰਾਉਣਾ ਤਾਂ ਬਾਬੇ ਤੋਂ, ਬਹੁਤ ਵਧੀਆ ਬਾਬਾ ਇਹ, ਕੋਈ ਦੁੱਖ ਤਕਲੀਫ ਗਈ, ਦੁੱਖ ਤਕਲੀਫ ਤਾਂ ਹਰੇਕ ਘਰ ਦੇ ਵਿੱਚ ਹੁੰਦੀ ਹੈ ਬਈ, ਠੀਕ ਹੈ।
ਹੂੰ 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 ਹੁੰਦੀ ਹੁੰਦੀ।
ਸਾਡੇ ਘਰੇ ਦੁੱਖ ਤਕਲੀਫ ਸੀਗੀ ਹੈ ਨਾ, ਮੰਮੀ ਬਿਮਾਰ ਰਹਿੰਦੀ ਸੀਗੀ ਅਤੇ ਉਹ ਬਾਬਾ ਸਾਡੇ ਘਰੇ ਆਇਆ, ਕਹਿੰਦਾ ਉਹ ਲੱਛਣ ਜਿਵੇਂ ਕਰਦਾ ਹੁੰਦਾ, ਇੱਧਰੋਂ ਤੁਰ ਕੇ ਭਰਾ ਕਰਮਾਂ ਜਿਹੀਆਂ ਮਿਲ ਲਈਆਂ ਉਹਨੇ, ਉੱਧਰੋਂ ਕਰਮਾਂ ਮਿਲ ਲਈਆਂ, ਇੱਧਰੋਂ ਕਰਮਾਂ ਮਿਣ ਕੇ ਵਿਚਾਲੇ ਜਿਹੇ ਹੋ ਗਿਆ।
ਹੂੰ ਹੂੰ
ਕਹਿੰਦਾ ਇੱਥੇ ਤੁਹਾਡੇ ਤੌੜਾ ਦੱਬਿਆ ਹੋਇਆ, ਸੋਨੇ ਦਾ ਭਰਿਆ ਹੋਇਆ, ਪੈਸੇ ਆ ਉਹਦੇ 'ਚ, ਹੀਰੇ ਜਵਾਹਰ ਆ ਉਹਦੇ 'ਚ, ਅਤੇ ਪੰਜ ਫੁੱਟ 'ਤੇ ਡੂੰਘਾ ਟੋਆ ਇੱਥੇ, ਕਹਿੰਦਾ ਪੱਟੋ।
ਅੱਛਾ ਅੱਛਾ। ਹੂੰ ਹੂੰ ਅੱਛਾ। ਹੂੰ
ਅਤੇ ਅਸੀਂ ਕਿਹਾ ਬਾਬਾ ਇੱਥੇ ਕਿਹਨੇ ਦੱਬਣਾ? ਕਹਿੰਦਾ ਨਹੀਂ ਨਹੀਂ ਤੁਸੀਂ ਪੱਟੋ।
ਹੂੰ ਹੂੰ ਹੂੰ
ਅਸੀਂ ਪੱਟਣ ਲੱਗ ਗਏ ਬਈ, ਸਾਡੇ ਤੋਂ ਯਾਰ ਤਿੰਨ ਚਾਰ ਫੁੱਟ ਪੱਟਿਆ ਗਿਆ, ਕਿਉਂਕਿ ਬਈ ਮਿੱਟੀ ਬਹੁਤ ਪੱਕੀ ਸੀਗੀ ਹੈ ਨਾ।
ਅਤੇ ਉਸ ਤੋਂ ਬਾਅਦ ਫਿਰ ਉਹ ਕਹਿੰਦਾ ਬਈ ਚੱਲ ਕੱਲ੍ਹ ਨੂੰ ਪੱਟ ਲਿਓ ਅੱਧਾ।
ਹੂੰ
ਅਤੇ ਕਿਤੇ ਬਾਬਾ ਆਪਦਾ ਦਾਅ ਲਾ ਗਿਆ, ਬਾਬਾ ਵੀ ਉੱਥੇ ਪੱਟ ਗਿਆ ਟੋਆ ਪਹਿਲਾਂ ਹੀ ਅਤੇ ਤੌੜਾ ਤੂੜਾ ਵਿੱਚ ਰੱਖ ਗਿਆ ਸੀਗਾ।
ਹੂੰ ਹੂੰ ਅੱਛਾ।
ਅਸੀਂ ਉੱਥੇ ਘਰ ਨਹੀਂ ਪਾਇਆ ਸੀ, ਇੱਕ ਸਾਡੀ ਜ਼ਮੀਨ ਹੀ ਸੀਗੀ ਇਕੱਲੀ ਬਸ, ਉੱਥੇ ਅਸੀਂ ਘਰ ਪਾਉਣਾ ਸੀਗਾ।
ਠੀਕ ਹੈ। ਹੂੰ
ਹੈਂ, ਅਸੀਂ ਇਕੱਲੇ ਨਿਉਆਂ ਭਰੀਆਂ ਸੀਗੀਆਂ, ਨਿਉਆਂ ਪਿੰਡ 'ਚ ਘਰ ਰਹਿੰਦਾ ਸੀ, ਕਹਿੰਦੇ ਸੀ ਘਰ ਪਿੰਡ 'ਚ ਸੀਗੇ। ਅਤੇ ਰਾਤ ਨੂੰ ਕਿਤੇ ਬਾਬਾ ਕੋਈ ਦਾਅ ਲੱਗ ਗਿਆ ਬਾਬੇ ਦਾ ਅਤੇ ਬਾਬਾ ਆ ਕੇ ਤੌੜਾ ਤੂੜਾ ਦੱਬ ਗਿਆ।
ਜੀ ਅੱਛਾ।
ਉਸ ਤੋਂ ਬਾਬੇ ਕੋਲ ਤੜਕੇ ਆਏ ਭਰਾਵਾ, ਅਤੇ ਬਾਬਾ ਵੀ ਆਇਆ ਭਰਾਵਾ। ਅਤੇ ਬਾਬਾ ਕਹਿੰਦਾ, ਬਾਬੇ ਨੂੰ ਅਸੀਂ ਕਿਹਾ, ਬਾਬਾ ਯਾਰ ਮਿੱਟੀ ਬਹੁਤ ਕਰੜੀ ਆ, ਪੱਟਣੀ ਬਹੁਤ ਔਖੀ ਆ। ਬਾਬਾ ਕਹਿੰਦਾ ਤੁਸੀਂ ਟੈਨਸ਼ਨ ਨਾ ਲਓ, ਕਹਿੰਦਾ ਮੈਂ ਇਹੋ ਜਿਹਾ ਮੰਤਰ ਮਾਰ ਦੇਣਾ ਮਿੱਟੀ ਪੋਲੀ ਹੋ ਜੂ।
ਪੋਲੀ ਹੋ ਜੂਗੀ। ਅੱਛਾ।
ਅਤੇ ਬਾਬੇ ਨੇ ਜੰਤਰ ਮੰਤਰ ਮਾਰਿਆ, ਮਿੱਟੀ ਪੋਲੀ ਹੋ ਗਈ।
ਹੂੰ
ਮਿੱਟੀ ਕੀ ਪੋਲੀ ਹੋ ਗਈ, ਸਾਨੂੰ ਕੀ ਪਤਾ ਸੀਗਾ ਬਾਬਾ ਆਪਾਂ ਦੋ ਫੁੱਟ ਹੋਰ ਟੋਆ ਪੱਟ ਕੇ ਤਾਂ ਆਪ ਦੱਬ ਕੇ ਗਿਆ।
ਨੱਪ ਗਿਆ। ਹਾਂ।
ਅਤੇ ਜਦੋਂ ਅਸੀਂ ਕਹੀ ਮਾਰੀ ਤਾਂ ਮਿੱਟੀ 'ਚ ਇੰਨੀ ਕਹੀ ਮਿੰਟ 'ਚ ਬਹਿ ਗਈ।
ਹੂੰ
ਅਤੇ ਕਹਿੰਦਾ ਬਾਬਾ, ਅਸੀਂ ਤਾਂ ਫਿਰ ਉੱਥੇ ਫੇਰ ਮੰਨ ਗਏ ਵੀ ਭੈਣ ਬਾਬੇ ਦੀ ਸ਼ਕਤੀ ਬਹੁਤ ਆ ਬਾਬੇ ਤਾਂ।
ਭਾਜੀ ਡਿੱਗਣ ਵਾਲਾ ਕੰਮ ਕੀਤਾ।
ਹਾਂ, ਵੀ ਅਸੀਂ ਆ ਕੇ ਜੇ ਪੱਟ ਕੇ ਵੇਖ ਲੈਂਦੇ ਸਾਨੂੰ ਪਤਾ ਲੱਗ ਜਾਂਦਾ ਵੀ ਪੋਲੀ ਹੈ ਮਿੱਟੀ।
ਹੂੰ
ਸਾਨੂੰ ਕੀ ਪਤਾ ਦੋ ਫੁੱਟ ਬਾਬੇ ਨੇ ਹੋਰ ਪੱਟ ਕੇ ਤਾਂ ਟੋਏ ਹੀਰੇ ਵਾਲਾ ਨਕਲੀ ਸਿਸਟਮ ਦੱਬਿਆ ਹੋਇਆ ਸਾਰਾ, ਤੌਲਾ ਦੱਬਿਆ ਹੋਇਆ।
ਦੱਬਿਆ। ਹਾਂ,
ਅਤੇ ਜਦੋਂ ਅਸੀਂ ਉੱਥੇ ਵੀ ਦਿਆਲ ਹੋ ਗਏ, ਉਸ ਤੋਂ ਬਾਅਦ ਜਦੋਂ ਦੋ ਫੁੱਟ ਹੋਰ ਟੋਆ ਪੱਟਿਆ ਤਾਂ ਤੌਲਾ ਨਿਕਲਿਆ। ਤੌਲਾ ਅਸੀਂ ਫੇਰ ਪੱਕੇ ਹੋ ਗਏ ਜਮਾਂ ਹੀ, ਅਸੀਂ ਜਮਾਂ ਹੀ ਪੱਕੇ ਹੋ ਗਏ ਵੀ ਬਾਬਾ ਪੂਰਾ ਹੀ ਜਾਣ ਜਾਣਾ।
ਵੀ ਬਾਬਾ ਪੂਰਾ ਜਾਣੀ ਜਾਣਾ।
ਅਤੇ ਭਰਾਵਾ ਉਹਦਾ ਸੋਨਾ ਸਾਨਾ ਨਿਕਲਿਆ ਅਤੇ ਅਸੀਂ ਕਿਹਾ ਬਾਬਾ ਇਹ ਤਾਂ ਸਾਡਾ ਹੋਇਆ ਹੈ ਨਾ। ਬਾਬਾ ਬਾਬਾ ਕਹਿੰਦਾ ਕਹਿੰਦਾ ਜੇ ਤੁਸੀਂ ਰੱਖਣਾ ਰੱਖ ਲਓ, ਮੈਨੂੰ ਤਾਂ ਕੋਈ ਚੱਕਰ ਨਹੀਂ, ਪਰ ਤੁਹਾਡੇ ਘਰ ਦੇ ਵਿੱਚ ਕੋਈ ਜੀਅ ਨਹੀਂ ਬਚਣਾ, ਕਹਿੰਦਾ ਜੇ ਤੁਸੀਂ ਰੱਖੋਗੇ ਤਾਂ।
ਅੱਛਾ।
ਸਾਨੂੰ ਐਂ ਡਰਾਤਾ ਉਹਨੇ ਬਾਬੇ ਨੇ। ਜਦੋਂ ਹਾਂ ਜਦੋਂ ਸਾਨੂੰ ਐਂ ਗੱਲ ਕਹੀ ਬਈ ਅਸੀਂ ਤਾਂ ਫਿਰ ਅਸੀਂ ਕਿਹਾ ਬਾਬਾ ਯਾਰ ਅਸੀਂ ਤਾਂ ਵੀ ਇਹ ਸਿਸਟਮ ਨਹੀਂ ਕਰ ਸਕਦੇ ਹੈ ਨਾ, ਵੀ ਵੀ ਤੁਸੀਂ ਰੱਖੋ, ਤੁਹਾਡਾ ਹੀ ਹੈ ਇਹ ਫਿਰ ਜੇ ਤੁਸੀਂ ਤੁਸੀਂ ਕਹਿੰਦੇ ਹੋ।
ਵਹਿਮ ਪਾਤਾ। ਹੂੰ
ਅਤੇ ਅਸੀਂ ਬਾਬਾ ਕਹਿੰਦਾ ਬਾਬੇ ਨੂੰ ਅਸੀਂ ਰੋਟੀ ਪਾਣੀ ਖਵਾਇਆ ਬਈ, ਫਿਰ ਬਾਬੇ ਨੂੰ ਦੁੱਖ ਤਕਲੀਫਾਂ ਵੀ ਦੱਸੀਆਂ ਸੀ।
ਹੂੰ
ਸਾਡੀ ਕੁੜੀ ਦੀ ਕਿਸੇ ਨਾਲ ਗੱਲਬਾਤ ਆ ਬਈ।
ਹੂੰ
ਅਤੇ ਅਸੀਂ ਬਾਬੇ ਨੂੰ ਵੀ ਕਿਹਾ, ਬਾਬਾ ਐਂ ਕਰਕੇ ਸਾਡੀ ਕੁੜੀ ਦੀ ਕਿਸੇ ਨਾਲ ਗੱਲਬਾਤ ਆ, ਵੀ ਤੂੰ ਇਲਾਜ ਕਰ ਯਾਰ, ਵੀ ਸਾਡੀ ਕੁੜੀ ਨੂੰ ਵੱਸ 'ਚ ਕਰ, ਵੀ ਸਾਡੀ ਕੁੜੀ ਗਲਤ ਪਾਸੇ ਨਾ ਜਾਵੇ, ਸਾਡੀ ਹਾਂ ਖਹਿੜਾ ਛੁੱਟ ਜੇ।
ਵੀ ਉਹਦਾ ਖਹਿੜਾ ਛੁੱਟ ਜੇ।
ਉਹ ਨਾ ਵੀ ਸਾਡੀ ਕੁੜੀ ਕਿਸੇ ਮੁੰਡੇ ਨਾਲ ਗੱਲਬਾਤ ਕਰਦੀ ਹੈ, ਕਹਿੰਦੀ ਹੈ ਮੈਂ ਭੱਜਣਾ ਵੀ ਉਹਦੇ ਨਾਲ ਆ, ਗੱਲਬਾਤ ਉਹਦੇ ਨਾਲ ਕਰਨੀ ਹੈ। ਅਤੇ ਬਾਬਾ ਬਣ ਕੇ ਨਾ ਮੈਂ ਕਿਹਾ ਹੱਲ ਕਰ ਯਾਰ।
ਹੂੰ
ਅਤੇ ਬਾਬਾ ਕਹਿੰਦਾ ਕਹਿੰਦਾ ਪੁੱਤ ਮੈਂ ਹੱਲ ਤਾਂ ਕਰ ਦਿੰਦਾ ਅਤੇ ਪੈਸੇ ਲੱਗਣਗੇ। ਅਤੇ ਮੈਂ ਕਿਹਾ ਬਾਬਾ ਤੂੰ ਦੱਸ ਕਿੰਨੇ ਰੁਪਏ ਲੱਗਣਗੇ। ਬਾਬਾ ਕਹਿੰਦਾ ਦੋ ਲੱਖ ਰੁਪਏ ਲੱਗੂਗਾ, ਠੀਕ ਹੈ, ਤੁਹਾਡੀ ਕੁੜੀ ਕਿਸੇ ਨਾਲ ਭੱਜਣੀ ਨਹੀਂ, ਠੀਕ ਹੈ।
ਅੱਛਾ।
ਅਤੇ ਬਾਬਾ ਬਈ ਦੋ ਲੱਖ ਰੁਪਇਆ ਉਹਦੀ ਜੇਬ 'ਚ ਪਾ ਲਿਆ।
ਹੂੰ
ਅਤੇ ਦੋ ਤਿੰਨ ਮਹੀਨਿਆਂ ਬਾਅਦ ਅਸੀਂ ਜਾਣ ਵੀ ਲੱਗ ਗਏ ਬਾਬੇ ਕੋਲ, ਸਾਰਾ ਸਿਸਟਮ ਹੀ ਚੱਲ ਪਿਆ ਸਾਡਾ, ਆਉਣ ਜਾਣ ਲੱਗ ਗਏ। ਸਾਨੂੰ ਐਂ ਲੱਗਿਆ ਵੀ ਸਾਡੀ ਕੁੜੀ 'ਚ ਸੁਧਾਰ ਹੈਗਾ, ਪਰ ਸਾਨੂੰ ਕੀ ਪਤਾ ਸਾਡਾ ਤਾਂ ਬੇੜਾ ਹੀ ਬਹਾ ਦੂ ਕੁੜੀ।
ਅੱਛਾ।
ਤਿੰਨ ਚਾਰ ਮਹੀਨਿਆਂ ਬਾਅਦ ਕੁੜੀ ਤਾਂ ਸਾਡੀ ਕਿਸੇ ਉਸ ਉਹੀ ਮੁੰਡੇ ਨਾਲ ਫਰਾਰ ਹੋ ਗਈ।
ਅੱਛਾ।
ਜਦੋਂ ਅਸੀਂ ਵਿਆਹ ਦੀ ਗੱਲ ਕੀਤੀ ਕੁੜੀ ਨਾਲ, ਪੈਸੇ ਵੀ ਗਏ, ਪੈਸੇ ਵੀ ਗਏ, ਸਾਰਾ ਸਿਸਟਮ ਇਹ ਹੋ ਗਿਆ।
ਪੈਸੇ ਵੀ ਗਏ ਤੇ ਪਰਿਵਾਰ ਦਾ ਜੀਅ ਵੀ ਗਿਆ।
ਅਤੇ ਜਦੋਂ ਅਸੀਂ ਪੁੱਛ ਪੜਤਾਲ ਕੀਤੀ, ਲੜਾਈ ਝਗੜਾ ਹੋਇਆ ਸਾਡਾ ਬਾਬੇ ਨਾਲ ਜਾਂ ਸਾਡੀ ਗੱਲਬਾਤ ਉੱਡੀ ਹੈ ਨਾ, ਅਤੇ ਸਾਡੀ ਗੁਆਂਢੀਆਂ ਦੇ ਨਾਲ ਅਸੀਂ ਗੱਲਬਾਤ ਕੀਤੀ ਵੀ ਤੁਸੀਂ ਸਾਡੇ ਘਰੇ ਬਾਬਾ ਭੇਜਿਆ ਸੀ, ਆਹ ਕੀ ਗੱਲ ਹੋਈ। ਉਹ ਫਿਰ ਉਹਨੇ ਦੱਸਿਆ ਵੀ ਕਹਿੰਦੀ ਇਹ ਤਾਂ ਬਾਬਾ ਹੀ ਇਹੋ ਜਿਹਾ, ਕਹਿੰਦੀ ਸਾਨੂੰ ਤਾਂ ਪੈਸੇ ਦਿੰਦਾ ਸੀ ਬਾਬਾ, ਤੁਹਾਡੇ ਘਰੇ ਤਾਂ ਤੌੜਾ ਉਹਨੇ ਆਪ ਦੱਬਿਆ ਸੀਗਾ, ਠੀਕ ਹੈ, ਅਸੀਂ ਤਾਂ ਲੋਕਾਂ ਨੂੰ ਐਂ ਫਸਾਉਂਦੇ ਹਾਂ, ਬਾਬੇ ਤੋਂ ਪੈਸੇ ਲੈਂਦੇ ਹਾਂ।
ਹੂੰ
ਮੈਂ ਕਿਹਾ ਤੂੰ ਸ਼ਰਮ ਤਾਂ ਕਰ ਲੈਂਦੀ, ਮੈਂ ਕਿਹਾ ਸਾਡੇ ਆਪਦੇ ਗੁਆਂਢੀ ਹੋ ਤੁਸੀਂ, ਹੈਂ, ਮਾੜਾ ਗੁਆਂਢੀ ਵੀ ਨਾ ਹੋਵੇ ਬਈ, ਠੀਕ ਹੈ।
ਹੂੰ ਹਾਂ,
ਸਾਡੇ ਨਾਲ ਇੱਦਾਂ ਕਰਾਤੀ ਗੁਆਂਢੀਆਂ ਨੇ ਅਤੇ ਸਾਡੇ ਤੋਂ ਪੈਸੇ ਵੀ ਖਾ ਗਿਆ ਬਾਬਾ ਅਤੇ ਸਾਡੇ ਤਾਂ ਪੈਸਾ ਵੀ ਲੁੱਟਿਆ ਗਿਆ, ਬਹੁਤ ਕੁਛ ਹੋਇਆ ਸਾਡੇ ਨਾਲ।
ਇਕੱਲੇ ਪੈਸੇ ਪਿੱਛੇ ਹੋ ਗਈ।
ਹਾਂ, ਅਤੇ ਸਾਡੀ ਕੁੜੀ ਵੀ ਫਰਾਰ ਹੋ ਗਈ। ਉਸ ਤੋਂ ਬਾਅਦ ਬਈ ਅਸੀਂ ਕੁੜੀ ਨਾਲ ਗੱਲਬਾਤ ਕੀਤੀ ਵੀ ਸਾਡੀ ਕੁੜੀ ਨੂੰ ਅਸੀਂ ਕਿਹਾ ਵੀ ਤੂੰ ਤੇ ਤੇਰੇ 'ਚ ਕੀ ਕ- ਕਮੀ ਆ ਵੀ ਜਿਹੜੀ ਤੂੰ ਤੈਨੂੰ ਕੋਈ ਵਿਆਹ ਕੇ ਨਹੀਂ ਲੈ ਕੇ ਜਾਂਦਾ, ਵੀ ਜਿਹੜਾ ਤੈਨੂੰ ਭੱਜਣਾ ਹੀ ਪੈ ਗਿਆ, ਵੀ ਤੂੰ ਸਾਨੂੰ ਤਾਂ ਦੱਸ ਦਿੰਦੀ ਹੈ ਨਾ, ਵੀ ਸਾਡੀ ਬੇਇੱਜ਼ਤੀ ਕਰਾ ਕੇ ਰੱਖਤੀ। ਅਤੇ ਉਹ ਕਹਿੰਦੀ ਕਹਿੰਦੀ ਮੇਰੀ ਮਰਜ਼ੀ ਹੈ, ਕਹਿੰਦੀ ਮੇਰੀ ਜ਼ਿੰਦਗੀ ਹੈ, ਮੈਂ ਕਿਹਦੇ ਨਾਲ ਮਰਜ਼ੀ ਜਾਵਾਂ ਅਤੇ ਤੁਸੀਂ ਮੇਰੀ ਜ਼ਿੰਦਗੀ ਤੋਂ ਕੀ ਲੈਣਾ। ਉਹ ਐਂ ਬੋਲੀ।
ਅੱਛਾ, ਜਿਨ੍ਹਾਂ ਨੇ ਜੰਮਿਆ ਪਾਲਿਆ ਹੈ ਨਾ, ਉਹਨਾਂ ਦੀ ਕੋਈ ਉਹ ਨਹੀਂ ਹੈਗੀ ਅਤੇ ਜਿਹਦੇ ਚਾਰ ਦਿਨਾਂ ਦਾ ਪਿਆਰ ਆ।
ਹਾਂ ਹਾਂ, ਉਹਨਾਂ ਦੀ ਕੋਈ ਵੈਲਿਊ ਨਹੀਂ ਬਈ। ਸਾਨੂੰ ਤਾਂ ਐਂ ਐਂ ਬੋਲੀ ਸਾਨੂੰ ਕੁੜੀ ਸਾਡੀ, ਠੀਕ ਹੈ। ਫੇਰ ਕੀ ਬਈ ਯਾਰ, ਅਸੀਂ ਸਾਨੂੰ ਕਹਿੰਦੀ ਕਹਿੰਦੀ ਸਾਡੀ ਮੇਰੀ ਮਰਜ਼ੀ ਹੈ, ਜ਼ਿੰਦਗੀ ਜ਼ਿੰਦਗੀ ਮੇਰੀ ਹੈ, ਕਹਿੰਦਾ ਅਸੀਂ ਕੁਝ ਕਿਵੇਂ ਮਰਜ਼ੀ ਜੀਈਏ, ਤੂੰ ਕੀ ਲੈਣਾ ਸਾਡੇ ਤੋਂ। ਜਦੋਂ ਕੁੜੀ ਨੇ ਸਾਨੂੰ ਐਂ ਬੋਲਿਆ ਭਰਾਵਾ, ਤਾਂ ਸਾਡੇ ਤਾਂ ਹੇਠਾਂ ਪੈਰਾਂ ਜ਼ਮੀਨ ਨਿਕਲ ਗਈ, ਕਿਉਂਕਿ ਇੱਕ ਪਾਸੇ ਤਾਂ ਸਾਡੀ ਕੁੜੀ ਨੇ ਸਾਡੀ ਬਦਨਾਮੀ ਕਰਤੀ, ਇੱਕ ਪਾਸੇ ਸਾਡੇ ਬਾਬੇ ਨੇ ਲੁੱਟ ਲਿਆ ਸਾਨੂੰ।
ਅੱਛਾ।
ਅਸੀਂ ਬਈ ਸਾਰੀ ਪੰਚਾਇਤ ਨਾਲ ਗੱਲਬਾਤ ਕੀਤੀ, ਪਿੰਡ ਦੇ ਬੰਦੇ ਨਾਲ ਗੱਲਬਾਤ ਕੀਤੀ ਵੀ ਅਸੀਂ ਉੱਥੇ ਕਿਹਾ ਵੀ ਐਂ ਕਰਕੇ ਸਾਡੇ ਨਾਲ ਧੱਕਾ ਹੋਇਆ, ਸਾਡੇ ਨਾਲ ਸਾਡੇ ਗੁਆਂਢੀਆਂ ਨੇ ਇੱਦਾਂ ਕਰਾ ਤਾ, ਸਾਡੇ ਨਾਲ ਬਾਬੇ ਨਾਲ ਗੱਲਬਾਤ ਕਰਾ ਕੇ ਸਾਨੂੰ ਠੱਗੇ ਗਏ, ਅਸੀਂ ਠੱਗ ਦਾ ਸ਼ਿਕਾਰ ਬਣ ਗਏ। ਸਾਰੇ ਗੁਆਂਢੀ ਪਿੰਡ ਵਾਲੇ ਕਹਿੰਦੇ ਕਹਿੰਦੇ ਤੁਸੀਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਸਾਡੇ ਆਪਣੇ ਘਰੇ ਗੁਰੂ ਪਿੰਡ ਗੁਰੂ ਘਰ ਆ, ਵੀ ਤੁਸੀਂ ਲੋਕ ਅੱਸੀ ਤੋਂ ਸੌ 'ਚੋਂ ਅੱਸੀ ਪਰਸੈਂਟ ਲੋਕ ਸਾਧਾਂ ਕੋਲ ਜਾਂਦੇ ਹੋ ਅਤੇ ਤੁਹਾਨੂੰ ਸ਼ਰਮ ਤਾਂ ਪਹਿਲਾਂ ਹੀ ਆਉਣੀ ਚਾਹੀਦੀ ਹੈ ਵੀ ਤੁਸੀਂ ਇਹਨਾਂ ਲੋਕਾਂ ਕੋਲ ਜਾ ਕਿਉਂ ਜਾਂਦੇ ਹੋ।
ਹੂੰ। ਹੂੰ।
ਉਹ ਫਿਰ ਉੱਥੇ ਬਈ ਘੱਟੋ ਘੱਟ ਵੀਹ ਪੱਚੀ ਹੋਰ ਬੰਦੇ ਨਿਕਲੇ ਆਏ, ਜਿਨ੍ਹਾਂ ਨਾਲ ਵੀ ਠੱਗੀ ਹੋਰਾਂ ਨਾਲ ਵੀ ਵੱਜੀ ਆ, ਠੀਕ ਹੈ।
ਅੱਛਾ।
ਫਿਰ ਅਸੀਂ ਬਾਬੇ ਨੂੰ ਫੜਿਆ ਬਈ ਉਹਦੇ ਘਰੇ ਜਾ ਕੇ, ਠੀਕ ਹੈ। ਬਾਬੇ ਦੇ ਬਈ ਮੁੱਕੇ ਮੁੱਕੇ ਮਾਕੇ ਮਾਰੇ। ਅਸੀਂ ਸਿੱਖ ਕੌਮ ਲੈ ਗਏ ਸੀਗੇ, ਖਾਲਸੇ ਲੈ ਗਏ ਸੀਗੇ ਉੱਥੇ, ਪੂਰਾ ਬਈ ਭੜਥੂ ਪਿਆ ਹੈ ਨਾ।
ਹੂੰ। ਹੂੰ।
ਬਾਬੇ ਨੂੰ ਪੁੱਛਿਆ, ਬਾਬਾ ਕਹਿੰਦਾ ਹਾਂ, ਕਹਿੰਦਾ ਮੈਂ ਰਾਤ ਨੂੰ ਜਦੋਂ ਤੁਸੀਂ ਗਏ ਹੋ ਉਸ ਤੋਂ ਬਾਅਦ ਆ ਕੇ ਕਹਿੰਦਾ ਮੈਂ ਤੋੜਾ ਦੱਬਿਆ, ਜਿਹੜਾ ਤੁਸੀਂ ਤੋੜਾ ਕੱਢਣਾ ਸੀਗਾ ਤੁਹਾਡੇ ਤੋਂ ਨਿਕਲਿਆ ਨਹੀਂ, ਅਤੇ ਉਸ ਤੋਂ ਬਾਅਦ ਤੋੜਾ ਮੈਂ ਦੱਬਿਆ ਅਤੇ ਤਾਂ ਹੀ ਮਿੱਟੀ ਪੋਲੀ ਹੋਈ ਸੀ।
ਵੀ ਕਹਿੰਦੇ ਨਿਕਲਿਆ। ਹਾਂ। ਹੂੰ।
ਕਹਿੰਦਾ ਕਹਿੰਦਾ ਮੈਂ ਕਿਹੜੀ ਪੋਲੀ ਕਰਤੀ ਸੀ ਮਿੱਟੀ। ਫਿਰ ਅਸੀਂ ਬਾਬੇ ਨੂੰ ਪੰਜ ਫੁੱਟ ਟੋਆ ਪਟਾਇਆ, ਪਟਾ ਕੇ ਉਹ ਜਦ ਤੋੜਾ ਧਰਿਆ, ਫਿਰ ਉਹ ਉਵੇਂ ਭਰਾਇਆ ਟੋਆ ਬਾਬੇ ਤੋਂ, ਤੋੜਾ ਭਰਾ ਕੇ ਫਿਰ ਉਹ ਤੋਂ ਪਟਵਾਇਆ ਅਤੇ ਨਿਹੰਗਾਂ ਨੇ ਬਈ ਪੂਰੀ ਤਸੱਲੀ ਕਰਾਤੀ ਬਾਬੇ ਦੀ, ਠੀਕ ਹੈ।
ਹੂੰ। ਹੂੰ।
ਉਹਨਾਂ ਉੱਥੇ ਕਿਸੇ ਦੇ ਘਰੇ ਬਈ ਉਹਨੇ ਜਗ੍ਹਾ ਵੀ ਬਣਾਤੀ ਬਾਬੇ ਨੇ, ਬਿਨਾਂ ਕਿਸੇ ਦੀ ਮੌਤ ਤੋਂ, ਜਾਂ ਆਪਾਂ ਕਹਿੰਦੇ ਹਾਂ ਵੀ ਕਿਸੇ ਫੇ ਪੀਰ ਫਕੀਰ ਦੀ ਮੌਤ ਹੋਵੇ ਫਿਰ ਤਾਂ ਆਪਾਂ ਬਣਾਈਏ ਅਗਲੇ ਦੇ ਘਰੇ ਬ ਹੈ ਨਾ ਜਗ੍ਹਾ, ਉਹਨੇ ਬਈ ਸਿੱਧੀ ਉਵੇਂ ਬਣਾਤੀ, ਠੀਕ ਹੈ।
ਅੱਛਾ। ਹੂੰ। ਅੱਛਾ।
ਕਹਿੰਦਾ ਇਹਨੂੰ ਇਹਨੂੰ ਤੁਸੀਂ ਮੰਨੋ।
ਅੱਛਾ, ਊਂ ਹੀ ਮੰਨ ਕੇ ਚੱਲੋ ਉਹਨਾਂ ਦੇ ਕੋਈ ਨਿਕਲਦੀ ਨਹੀਂ ਸੀ, ਕੁਛ ਵੀ ਨਹੀਂ, ਊਂ ਕਹਿ ਤਾ ਵੀ ਉਹਨੂੰ ਮੰਨੋ।
ਹਾਂ ਹਾਂ, ਇੱਕ ਬਾਬਾ ਬਈ ਸੱਪ ਸੱਪ ਵੀ ਰੱਖਦਾ ਸੀਗਾ ਬਾਬਾ ਉਹ, ਠੀਕ ਹੈ। ਸੱਪ ਰੱਖਦਾ ਸੀ ਅਤੇ ਲੋਕਾਂ ਨੂੰ ਡਰਾਉਂਦਾ ਸੀ ਸੱਪ ਤੋਂ, ਘਰੇ ਛੱਡ ਆਉਂਦਾ ਸੀ।
ਘਰੇ ਛੱਡ ਆਉਂਦੇ।
ਨਹੀਂ, ਘਰੇ ਨਹੀਂ ਛੱਡਦਾ ਸੀ ਬਈ, ਉਹ ਆਪਦੇ ਆਪਦੇ ਕੋਲ ਰੱਖਦਾ ਸੀ, ਉਹ ਸੱਪ ਕੱਢ ਕੇ ਵਿਖਾ ਦਿੰਦਾ ਸੀ ਵੀ ਆਹ ਵੇਖੋ ਸੱਪ, ਅਤੇ ਲੋਕਾਂ ਨੂੰ ਆਪਦੇ ਝਾਂਸੇ 'ਚ ਫਸਾ ਕੇ ਬਈ ਲੋਕਾਂ ਤੋਂ ਪੱਚੀ ਪੱਚੀ ਤੀਹ ਤੀਹ ਲੱਖ ਵੀ ਖਾ ਗਿਆ ਸੀ ਕਈਆਂ ਤੋਂ।
ਅੱਛਾ ਅੱਛਾ, ਠੀਕ ਆ। ਠੀਕ ਆ।
ਆਪਦਾ ਘਰ ਬਹੁਤ ਤਕੜਾ ਪਾਇਆ। ਪਰ ਇੱਕ ਗੱਲ ਬਈ, ਉਹ ਜਦੋਂ ਉਹਦੇ ਚਪੇੜੇ ਚੁਪੜੇ ਮਾਰੇ, ਬਾਬਾ ਕਹਿੰਦਾ ਵੀ ਵੀ ਕਿੰਨੇ ਜਵਾਕ ਆ ਤੇਰੇ? ਉਹ ਬਾਬੇ ਨੂੰ ਕਿਹਾ, ਬਾਬਾ ਕਹਿੰਦਾ ਕਹਿੰਦਾ ਮੇਰੇ ਇੱਕ ਕੁੜੀ ਇੱਕ ਮੁੰਡਾ ਸੀਗਾ, ਮੁੰਡਾ ਚਿੱਟੇ 'ਚ ਮਰ ਗਿਆ, ਚਿੱਟਾ ਪੀ ਕੇ ਮਰ ਗਿਆ।
ਹੂੰ। ਹੂੰ।
ਵੀ ਜੇ ਲੋਕਾਂ ਤੋਂ ਐਂ ਪੈਸੇ ਖਾਏਂਗਾ ਤਾਂ ਆਪਦੇ ਜਵਾਕ ਨੂੰ ਤਾਂ ਬਚਾ ਨਹੀਂ ਸਕਿਆ ਤੂੰ, ਬੇਈਮਾਨੀ ਦਾ ਪੈਸਾ ਹੈ।
ਹੂੰ। ਹੂੰ। ਇਹ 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 ਬੇਈਮਾਨੀ ਦਾ ਪੈਸਾ ਪਚਦਾ ਨਹੀਂ ਹੁੰਦਾ।
ਹਾਂ ਹੂੰ
ਇੱਕ ਮੈਂ ਤੁਹਾਨੂੰ ਹੋਰ ਪੁੱਛਣਾ ਬਾਈ, ਜਦੋਂ ਤੁਹਾਨੂੰ ਪਤਾ ਸੀ ਵੀ ਕੁੜੀ ਦੀ ਕਿਸੇ ਪਾਸੇ ਗੱਲਬਾਤ ਆ, ਤੁਸੀਂ ਉਹਨੂੰ ਪੁੱਛ ਲੈਂਦੇ, ਜਾਂ ਤਾਂ ਤੁਸੀਂ ਉੱਥੇ ਵਿਆਹ ਹੁੰਦੇ ਜਾਂ ਕਿਤੇ ਹੋਰ ਵਿਆਹ ਹੁੰਦੇ।
ਬਈ ਯਾਰ ਬਸ ਬਾਬੇ ਨੇ ਤਾਂ ਸਾਨੂੰ ਐਂ ਕਹਿ ਤਾ ਸੀ ਨਾ ਵੀ ਤੁਸੀਂ ਪੜ੍ਹਾਓ, ਕੋਈ ਨਾ ਮੈਂ ਜੰਤਰ ਮੰਤਰ ਮਾਰੂੰਗਾ ਕੁੜੀ ਨੂੰ, ਤੁਸੀਂ ਪੜ੍ਹਾ ਕੇ ਕਿਸੇ ਪਾਸੇ ਲਾਓ, ਕੋਈ ਚੱਕਰ ਨਹੀਂ, ਵਿਆਹ ਨਹੀਂ ਮੂੰਹ ਨਾ ਕਰੋ ਕਹਿੰਦਾ ਤੁਸੀਂ। ਅਸੀਂ ਬਾਬੇ ਪਿੱਛੇ ਲੱਗ ਗਏ ਅਸੀਂ ਭਰਾਵਾ, ਕੁਛ ਨਾ ਕੀਤਾ ਨਹੀਂ ਅਤੇ ਸਾਨੂੰ ਹਾਂ ਪੀ ਐਚ ਡੀ ਲਵਾਤੀ ਹੁਣ ਸਾਡੇ, ਹੁਣ ਝੰਡੇ ਗੱਡ ਤੇ ਬਈ ਉਹ ਕੁੜੀ ਨੇ ਬੇੜਾ ਬਹਾ ਕੇ ਰੱਖ।
ਪੜ੍ਹਾ ਕੇ ਯਾਨੀ ਕਿ ਵੀ ਪੜ੍ਹਾ ਕੇ ਲਵਾਤੀ ਪੀ ਐਚ ਡੀ ਹੈ ਨਾ। ਆ ਵੀ ਬੇਇੱਜ਼ਤੀ ਵਾਲੇ ਕੰਮ ਹੋ ਗਿਆ, ਬਾਬੇ ਦੇ ਪਿੱਛੇ ਲੱਗ ਕੇ ਪੜ੍ਹਾਈ ਵੀ ਛੱਡੀ।
ਹੂੰ
ਜਦੋਂ ਆਪਾਂ ਨੂੰ ਲੱਛਣ ਦਿਸਦੇ ਸੀ ਕੁੜੀ ਦੇ ਵੀ ਇਹ ਐਂ ਕੰਮ ਕਰੀ ਜਾਂਦੀ ਆ, ਉਹਨੂੰ ਪੁੱਛਦੇ ਵੀ ਤੂੰ ਉੱਥੇ ਕਰਾਉਣਾ, ਚੁੱਪ ਕਰਕੇ ਤੋਰ ਕੇ ਪਰੇ ਮਾਰਦੇ ਉਹਨੂੰ, ਜਾਂ ਭਾਈ ਉਹਦਾ ਕਿਤੇ ਹੋਰ ਬਾਤ ਕਰ ਲੱਭ ਕੇ ਕਰ ਦਿੰਦੇ ਅਤੇ ਆਪੇ ਮੁੜ ਕੇ ਸਾਰੀ ਜ਼ਿੰਦਗੀ ਹੁਣ ਵੀ ਤਾਂ ਦੁੱਖ ਹੀ ਭੋਗਣੇ ਉਹਨੇ।
ਹਾਂ ਹਾਂਜੀ। ਦੁੱਖ ਬਈ ਪੂਰੇ ਭੋਗ ਰਹੇ ਹਾਂ ਅਸੀਂ, ਉਹ ਵੱਧ ਵੱਧ ਭੋਗ ਰਹੇ ਹਾਂ ਉਹਦੇ ਨਾਲੋਂ ਦੁੱਖ ਸਾਨੂੰ ਸਾਨੂੰ ਹਾਂ ਪਿੰਡ 'ਚ ਨਿਕਲ ਸਕਦੇ ਅਸੀਂ, ਉਹ ਤੋਂ ਵੱਧ ਦੁੱਖ ਅਸੀਂ ਭੋਗ ਰਹੇ ਹਾਂ ਬਈ।
ਹੂੰ। ਜਾਂ ਪਿੰਡ 'ਚ ਨਿਕਲਣ ਜੋਗਾ ਬੰਦਾ। ਬਾਬਾ ਕਹਿੰਦਾ ਵੀ ਤੁਸੀਂ ਕੁੜੀ ਨਹੀਂ ਵਿਆਹੁਣੀ, ਕਹਿੰਦਾ ਵੀ ਮੈਂ ਤੁਹਾਨੂੰ ਦੱਸਦਾ, ਮੈਂ ਸਾਰਾ ਜੰਤਰ ਮੰਤਰ ਕੀਤਾ ਵਾ, ਕੁੜੀ ਵਧੀਆ ਆਪਾਂ ਪੜ੍ਹਾਉਣੀ ਆ, ਪੀ ਐਚ ਡੀ ਕਰਾ ਕੇ ਚੰਗਾ ਅਫਸਰ ਲਵਾਉਣੀ ਆ। ਲੱਗ ਗਈ ਅਗਲੀ, ਭੱਜ ਗਈ। ਉਹਨੇ ਮੌਕੇ ਦਿੱਤੇ ਸੀ ਇਹਨਾਂ ਨੂੰ ਵੀ ਮੈਨੂੰ ਵਿਆਹ ਦਿਓ ਜਾਂ ਮੇਰਾ ਕਿਤੇ ਹੋ। ਇਹ ਪਰਿਵਾਰ ਵੀ ਚੱਲ ਹੁਣ ਜਿੱਦਾਂ ਆਪਾਂ ਅੰਧ ਵਿਸ਼ਵਾਸਾਂ 'ਚ ਵੜ ਗਏ, ਕੁਛ ਨਾ ਕੁਛ ਤਾਂ ਹੁੰਦਾ ਹੀ ਆ। ਬਈ ਹੁਣ ਤੂੰ ਕੀ ਕਹਿਣਾ ਚਾਹੁੰਦਾ ਜੇ ਇਹ ਇਹ ਇਹੋ ਜਿਹੇ ਬਾਬੇ ਆ ਜਾਂ ਜਿਹੜੀਆਂ ਆਹ ਕਲਸ਼ਣੀਆਂ ਧੀਆਂ ਜਾਂ ਪੁੱਤ ਹੋ ਗਏ ਹੈ ਨਾ, ਜਿਹੜੇ ਮਾਂ ਪਿਓ ਨੂੰ ਦੁਖੀ ਕਰਦੇ ਆ?
ਮੈਂ ਤਾਂ ਮੈਂ ਤਾਂ ਬਈ ਲੋਕਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਤੁਹਾਡੇ ਕੰਨਾਂ ਦੇ ਵਿੱਚ ਰੂੰ ਪਾਈ ਹੋਈ ਆ, ਅੱਖਾਂ ਮੂਹਰੇ ਬਈ ਪੱਟੀ ਬੰਨੀ ਹੋਈ ਆ, ਵੀ ਜਿਹੜੇ ਤੁਸੀਂ ਇਹਨਾਂ ਬਾਬਿਆਂ ਕੋਲ ਜਾਂਦੇ ਹੋ, ਇਹਨਾਂ ਦੀਆਂ ਸੁਣ ਕੇ ਉੱਥੇ ਹੀ ਬਹਿ ਜਾਂਦੇ ਹੋ, ਉਹਨਾਂ ਦੇ ਹੀ ਹੋ ਜਾਂਦੇ ਹੋ, ਪਰ ਜਦੋਂ ਤੁਹਾਡੇ ਨਾਲ ਲੁੱਟ ਦੇ ਸ਼ਿਕਾਰ ਬਣਦੇ ਹੋ ਤੁਸੀਂ, ਤੁਹਾਨੂੰ ਫੇਰ ਪਤਾ ਲੱਗਦਾ।
ਹੂੰ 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 ਫੇਰ ਚੀਕਾਂ ਨਿਕਲਦੀਆਂ।
ਆਪਣੇ ਬਈ ਗੁਰਦੁਆਰਿਆਂ ਤੋਂ ਬਗੈਰ, ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਆਪਣਾ ਪਿਤਾ ਕੋਈ ਨਹੀਂ ਹੈਗਾ, ਠੀਕ ਹੈ।
ਹੂੰ
ਇਹਨੂੰ ਯਾਦ ਕਰੋ। ਸਾਰੇ ਬਾਬੇ ਮਾੜੇ ਵੀ ਨਹੀਂ ਹੁੰਦੇ ਬਈ, ਪਰ ਮੈਂ ਕਹਿੰਦਾ ਬਈ ਬਈ ਸਾਰੇ ਬਾਬੇ ਚੰਗੇ ਵੀ ਨਹੀਂ ਹੁੰਦੇ, ਠੀਕ ਹੈ।
ਹੂੰ ਹੂੰ
ਬਸ ਆਪਦੇ ਆਪਦੇ ਯਾਰ, ਮੈਂ ਕਿਸੇ ਨੂੰ ਜਾਤੀਵਾਚਕ ਜਾਂ ਮੈਂ ਕਿਸੇ ਨੂੰ ਧਰਮ ਪ੍ਰਤੀ ਗਲਤ ਨਹੀਂ ਬੋਲ ਰਿਹਾ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਬਈ ਆਪਣੀ ਇੱਜ਼ਤ ਬਚਾ ਕੇ ਰੱਖੋ, ਠੀਕ ਹੈ।
ਹੂੰ ਆਪਣੇ ਹੱਥ। ਹੂੰ।
ਜਿੱਥੇ ਇਹਨਾਂ ਡਾਰਿਆਂ ਡਾ ਡੇਰਿਆਂ 'ਚ, ਇਹਨਾਂ ਸਾਧਾਂ ਬੂਬਣਿਆਂ ਕੋਲ ਕੁਛ ਨਹੀਂ ਪਿਆ ਬਈ, ਇੱਥੇ ਸ਼ੋਸ਼ਣ ਕੀਤਾ ਜਾਂਦਾ ਤੁਹਾਡੀਆਂ ਕੁੜੀਆਂ ਦਾ, ਜਿਹੜੀਆਂ ਨਹਾ ਧੋ ਕੇ ਜਾਂਦੀਆਂ, ਜਿਹੜੀਆਂ ਘਰਾਂ 'ਚ ਤਾਂ ਕਹਿੰਦੀਆਂ ਵੀ ਸਾਡਾ ਸਰੀਰ ਦੁਖਦਾ, ਉੱਥੇ ਜਾ ਕੇ ਭੰਗੜੇ ਪਾਉਂਦੀਆਂ, ਸੁਰਖੀ ਪਾਊਡਰ ਲਾ ਕੇ ਜਾਂਦੀਆਂ, ਉਦੋਂ ਉਹ ਘੋੜੇ ਵਰਗੀਆਂ ਹੋ ਜਾਂਦੀਆਂ, ਠੀਕ ਹੈ। ਸਿੱਧੀ ਜਿਹੀ ਗੱਲ ਆ ਮੇਰੀ। ਅਤੇ ਮੈਂ ਤਾਂ ਕਹਿੰਦਾ ਵੀ ਆਪਦੇ ਕੁੜੀਆਂ ਨੂੰ, ਬੁੜੀਆਂ ਨੂੰ ਬਚਾ ਕੇ ਰੱਖੋ ਬਈ ਇਹਨਾਂ ਬਾਬਿਆਂ ਤੋਂ। ਧੰਨਵਾਦ ਬਈ।
ਧੰਨਵਾਦ। ਇਹ ਬਾਈ ਨੂੰ ਜਦੋਂ ਕਹਿੰਦਾ ਵੀ ਆਂਢ ਗੁਆਂਢੀਆਂ ਨੇ ਕੀ ਕੀਤਾ ਵੀ ਪੈਸੇ ਲੈਂਦੇ ਸੀ ਬਾਬੇ ਤੋਂ, ਉਹਨਾਂ ਨੇ ਦੱਸਿਆ ਵੀ ਇਹਨਾਂ ਦੇ ਘਰੇ ਵੀ ਆਹ ਦੁੱਖ ਦੁੱਖ ਤਕਲੀਫ ਚੱਲੀ ਜਾਂਦੀ ਆ, ਤੁਸੀਂ ਜਾ ਕੇ ਇਹਨੂੰ ਫਾਇਦਾ ਚੱਕ ਲਓ। ਇਹਨਾਂ ਦੇ ਘਰੇ ਤੌੜਾ ਨੱਪ ਗਿਆ ਉਹ, ਤੌੜਾ ਨੱਪ ਕੇ ਇਹਨੂੰ ਕੱਢ ਕੇ ਇਹਨਾਂ ਨੂੰ ਦਿਖਾਇਆ, ਇਹਨਾਂ ਦਾ ਹੋਰ ਵਿਸ਼ਵਾਸ ਬਣ ਗਿਆ। ਚਾਰ ਫੁੱਟ ਪ ਇਹਨਾਂ ਤੋਂ ਪੱਟੀ ਗਈ ਮਿੱਟੀ, ਕਿਉਂਕਿ ਕਾਡੀ ਵਾਲੀ ਸੀ। ਰਾਤ ਨੂੰ ਬਾਬੇ ਨੇ ਦੋ ਫੁੱਟ ਪੱਟ ਕੇ ਥੱਲੇ ਟੋਆ ਨੱਪ ਗਿਆ, ਇਹਨਾਂ ਨੂੰ ਹੋਰ ਵਿਸ਼ਵਾਸ ਹੋ ਗਿਆ। ਜਦੋਂ ਵਿਸ਼ਵਾਸ ਹੋ ਗਿਆ, ਦੋ ਲੱਖ ਰੁਪਈਆ ਕੁੜੀ ਕਿਸੇ ਹੋਰ ਮੁੰਡੇ ਨਾਲ ਗੱਲਬਾਤ ਕਰਦੀ ਸੀਗੀ ਅਤੇ ਇਹਨਾਂ ਨੇ ਇਹ ਤਾਂ ਸੋਚਿਆ ਨਹੀਂ ਵੀ ਜਾਂ ਤਾਂ ਕੁੜੀ ਨੂੰ ਸਮਝਾ ਅਤੇ ਜਾਂ ਉੱਥੇ ਵੇਖ ਕੇ ਮੁੰਡੇ ਦਾ ਵੇਖ ਲੈਂਦੇ ਬੈਕਗਰਾਊਂਡ ਕੀ ਸੀਗਾ, ਜਾਂ ਕਿਤੇ ਹੋਰ ਉਹਨੂੰ ਵਿਆਹ ਕਰ ਦਿੰਦੇ।
ਬਾਬੇ ਪਿੱਛੇ ਲੱਗ ਕੇ ਕਹਿੰਦੇ ਨਹੀਂ ਵੀ ਉਹ ਪੜ੍ਹੂਗੀ, ਐਂ ਕਰੂਗੀ, ਫਲਾਨਾ ਕਰੂਗੀ। ਉਹ ਵਿੱਚ ਵਿਚਾਲੇ ਰਹਿ ਗਿਆ ਸਾਰਾ ਸਿਸਟਮ। ਮੁੜ ਕੇ ਰੌਲਾ ਪੈ ਗਿਆ, ਕੁੜੀ ਭੱਜ ਗਈ, ਬਾਬਾ ਦੋ ਲੱਖ ਖਾ ਗਿਆ। ਉਦੋਂ ਬਾਅਦ ਇਹਨਾਂ ਨੇ ਨਿਹੰਗ ਜਥੇਬੰਦੀਆਂ ਸੱਦੀਆਂ, ਉਹਨਾਂ ਨੇ ਕੁੱਟ ਕਟਾ ਕੇ ਬਾਬੇ ਦੇ ਚੰਗੀ ਛਿੱਤਰ ਪਰੇਡ ਕਰਾ ਕੇ ਉਹ ਤੋਂ ਪੈਸੇ ਤਾਂ ਲੈ ਲਏ। ਪਰ ਚੀਜ਼ ਕੀ ਆ ਵੀ ਆਪਾਂ ਜਦੋਂ ਆਪਣੇ ਗੁ- ਪਿੰਡੋਂ ਪਿੰਡੀ ਗੁਰਦੁਆਰੇ ਆ, ਗ੍ਰੰਥ ਸਾਹਿਬ ਤੋਂ ਉੱਪਰ ਕੁਛ ਨਹੀਂ, ਸਭ ਕੁਛ ਹੀ ਆ ਉੱਥੇ। ਤੁਸੀਂ ਉੱਥੇ ਮੱਥਾ ਟੇਕੋ, ਉਹ ਤੋਂ ਮੰਗੋ ਦੋਨੇ ਵੇਲੇ, ਜਿਹੜਾ ਦੇ ਕੇ ਨਹੀਂ ਪਛਤਾਉਂਦਾ, ਤੁਹਾਨੂੰ ਦੇਊਗਾ। ਇੱਕ ਵਿਸ਼ਵਾਸ ਬਣਾਓ, ਸਭ ਕੁਛ ਸਹੀ ਹੋ ਜਾਂਦਾ। ਪਰ ਆਪਣੇ ਕੀ ਹੁੰਦਾ ਬਈ ਇੱਕ ਬੰਦੇ ਨੂੰ ਰੱਬ ਬਣਾ ਕੇ ਬਹਿ ਜਾਂਦੇ ਆ। ਉਹ ਜਦੋਂ ਗੱਲਾਂ ਗੱਲਾਂ 'ਚ ਆਪਾਂ ਨੂੰ ਕਹਿ ਦਿੰਦਾ ਨਾ ਤੁਹਾਨੂੰ ਵੀ ਆਹ ਚੀਜ਼ ਮਿਲ ਜੂ, ਉਹ ਮਿਲ ਜੂ, ਉੱਥੇ ਬੰਦੇ ਨੂੰ ਐਂ ਹੁੰਦਾ ਹੌਸਲਾ ਵੀ ਸਾਨੂੰ ਤਾਂ ਹਾਂ ਬਾਬੇ ਨੇ ਕਹਿ ਤਾ ਵੀ ਸਾਨੂੰ ਤਾਂ ਮਿਲੂ ਮਿਲੂ। ਦੇਣਾ ਰੱਬ ਨੇ, ਕਈ ਵਾਰੀ ਉਹ ਮਿਲ ਜੇ ਤਾਂ ਅਗਲੇ ਨੂੰ ਐਂ ਹੁੰਦਾ ਉਹਨੇ ਉਹਨੇ ਦਿੱਤਾ। ਪਰ ਆਪਾਂ ਇਹ ਗੱਲ ਕਹਿੰਦੇ ਆ ਵੀ ਤੁਸੀਂ ਜਾਣਾ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੋ, ਗੁਰਦੁਆਰੇ ਜਾਓ, ਤੁਹਾਡੀ ਸਿਸਟਮ ਜਿਹੜੀ ਚੀਜ਼ ਆ ਤੁਹਾਨੂੰ ਵਧੀਆ ਹੋਊਗਾ, ਤੁਹਾਡੇ ਮਨ ਨੂੰ ਸਕੂਨ ਵੀ ਮਿਲੂਗਾ। ਤੁਹਾਨੂੰ ਜਦੋਂ ਮਿਲੂਗਾ ਉਦੋਂ ਤੁਹਾਨੂੰ ਐਂ ਹੋਊਗਾ ਵੀ ਸਾਨੂੰ ਮਹਾਰਾਜ ਨੇ ਦਿੱਤਾ, ਗੁਰੂ ਮਹਾਰਾਜ ਨੇ ਦਿੱਤਾ। ਦਿੰਦਾ ਉਹੀ ਆ, ਬੰਦੇ ਦੇ ਗਲ 'ਚ ਤਖਤੀ ਨਾ ਪਾਓ ਰੱਬ ਦੀ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਹੈ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਣਾ, ਪੁੱਠੇ ਪਾਸੇ ਲੈ ਕੇ ਆਉਣਾ, ਉਹ ਤੁਹਾਡੀ ਮਰਜ਼ੀ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।